ਪੰਜਾਬ ਦੇ ਵਿੱਚ ਇੱਕ ਹੋਰ ਤਗੜਾ ਵੈਸਟਰਨ ਡਿਸਟਰਬੈਂਸ ਆਉਣ ਜਾ ਰਿਹਾ ਜੀ। ਦੇਖ ਸਕਦੇ ਹੋ ਸਕਰੀਨ ਦੇ ਉੱਪਰ ਸਾਫ਼ ਦਿਖਾਈ ਦੇ ਰਿਹਾ ਕਿ ਇਹ ਵੈਸਟਰਨ ਡਿਸਟਰਬੈਂਸ ਪੰਜਾਬ ਦੇ ਮਾਝੇ ਤੋਂ ਦੁਆਬੇ ਦੇ ਇਲਾਕੇ ਅਤੇ ਪੁਆਧ ਦੇ ਇਲਾਕੇ ਦੇ ਵਿੱਚ ਐਕਟੀਵੇਟ ਹੁੰਦਾ ਨਜ਼ਰ ਆ ਰਿਹਾ ਹੈ। ਪਹਿਲਾਂ ਹੀ 23 ਤਰੀਕ ਨੂੰ ਵਰਖਾ ਹੋਈ ਸੀ, ਫਿਰ 27 ਤਰੀਕ ਨੂੰ ਤੇ ਹੁਣ ਇੱਕ ਹੋਰ ਸਿਸਟਮ ਪਹੁੰਚ ਰਿਹਾ। ਇਹ ਸਿਸਟਮ ਕਦੋਂ ਹੈ, ਕਿਹੜੇ ਇਲਾਕੇ 'ਚ ਹੈ, ਕਿਹੜਾ ਜ਼ਿਲ੍ਹਾ ਪ੍ਰਭਾਵਿਤ ਹੋਊਗਾ ਤੇ ਕਿਆ ਇਹ ਸਿਸਟਮ ਭਾਰੀ ਹੈ, ਵਰਖਾ ਜ਼ਿਆਦਾ ਹੋ ਸਕਦੀ ਹੈ ਜਾਂ ਘੱਟ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਹਾਲਾਤ ਦੇਖੇ ਜਾਣ ਤਾਂ 27 ਤਰੀਕ ਰਾਤ ਨੂੰ ਮੌਸਮ ਜਿਹੜਾ ਹੈ ਉਹ ਹਜੇ ਖੁੱਲ੍ਹਦਾ ਹੋਇਆ ਨਜ਼ਰ ਆ ਰਿਹਾ ਜੀ ਤੇ ਮੀਂਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। 26 ਤਰੀਕ ਸ਼ਾਮ ਤੋਂ ਲੈ ਕੇ 27 ਤਰੀਕ ਰਾਤ ਹੋ ਚੁੱਕੀ ਹੈ, ਤਗੜੀ ਕਾਰਵਾਈ ਹਜੇ ਵੀ ਮੀਂਹ ਦੀ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਤਾਜ਼ਾ ਹਾਲਾਤ ਕੀ ਨੇ ਮੌਸਮ ਦੇ, ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ ਤਾਂ 28 ਤਰੀਕ ਸਵੇਰ ਤੋਂ ਮੌਸਮ ਫਿਲਹਾਲ ਹੌਲੀ ਹੌਲੀ ਸਾਫ਼ ਹੁੰਦਾ ਨਜ਼ਰ ਆਵੇਗਾ। ਜਿਹੜੀ ਵਰਖਾ ਏ ਉਹ ਲਗਭਗ 28 ਤਰੀਕ ਸਵੇਰੇ ਤੋਂ ਪੰਜਾਬ ਦੇ ਵਿੱਚੋਂ ਸਾਫ਼ ਹੁੰਦੀ ਨਜ਼ਰ ਆਵੇਗੀ, ਪਰ ਧੁੰਦ ਅਤੇ ਬੱਦਲਵਾਈ ਥੋੜ੍ਹੀ ਬਹੁਤੀ ਪੰਜਾਬ ਦੇ ਵਿੱਚ ਬਣੇ ਰਹਿਣ ਦੇ ਕਾਰਨ ਪੰਜਾਬ ਦਾ ਤਾਪਮਾਨ ਜਿਹੜਾ 28 ਤਰੀਕ ਨੂੰ ਹੈ ਉਹ ਠੰਡ ਵਾਲਾ ਬਣਿਆ ਰਹੇਗਾ ਤੇ ਮੈਕਸੀਮਮ ਤਾਪਮਾਨ 27-28 ਡਿਗਰੀ ਤੱਕ ਦੇਖਣ ਨੂੰ, ਸੌਰੀ, ਮੈਕਸੀਮਮ ਤਾਪਮਾਨ 17-18 ਡਿਗਰੀ ਤੱਕ ਦੇਖਣ ਨੂੰ ਮਿਲੂਗਾ ਤੇ 28 ਤਰੀਕ ਨੂੰ ਹੌਲੀ ਹੌਲੀ ਮੌਸਮ ਅਸਮਾਨ ਕਲੀਅਰ ਹੋਣ ਦੇ ਨਾਲ ਚੰਗੀ ਧੁੱਪ ਬਣਦੀ ਨਜ਼ਰ ਆਵੇਗੀ। ਜਿਵੇਂ 29 ਤਰੀਕ ਚੜ੍ਹਦੀ ਹੈ ਤਾਂ ਮੌਸਮ ਫਿਲਹਾਲ ਠੀਕ ਹੈ, ਧੁੰਦ ਕਿਸੇ ਕਿਸੇ ਇਲਾਕੇ 'ਚ ਦੇਖਣ ਨੂੰ ਮਿਲੂਗੀ ਤੇ ਕੋਈ ਵੱਡੀ ਹਲਚਲ ਨਹੀਂ ਹੈ ਤੇ ਮੌਸਮ ਜਿਹੜਾ ਸਾਫ਼ ਬਣਿਆ ਰਹੇਗਾ। ਤੇ 29 ਤਰੀਕ ਸ਼ਾਮ ਹੁੰਦੇ ਹੁੰਦੇ ਇੱਕ ਬੱਦਲਵਾਈ ਦਾ ਰੂਪ ਧਾਰਦਾ ਹੋਇਆ ਵੈਸਟਰਨ ਡਿਸਟਰਬੈਂਸ ਪੰਜਾਬ ਵੱਲ ਕੂਚ ਕਰਦਾ ਹੈ, ਜਿਹਦੇ ਨਾਲ ਥੋੜ੍ਹੀ ਬਹੁਤੀ ਆਪਾਂ ਕਹਿ ਸਕਦੇ ਹਾਂ ਕਿ ਬੱਦਲਵਾਈ ਆਉਣ ਦੇ ਨਾਲ ਰਾਤ ਦੇ ਸਮੇਂ ਗਰਮੈਸ਼ ਵੱਧ ਸਕਦੀ ਹੈ। 29 ਤਰੀਕ ਰਾਤ ਤੋਂ ਲੈ ਕੇ 30 ਤਰੀਕ ਤੜਕੇ ਸਵੇਰੇ ਤੱਕ ਦੇਖੋਗੇ ਤੁਸੀਂ ਤਗੜੀ ਬੱਦਲਵਾਈ ਅਤੇ ਧੁੰਦ ਪੰਜਾਬ ਦੇ ਉੱਪਰੋਂ ਲੰਘਦੀ ਹੋਈ ਨਜ਼ਰ ਆਵੇਗੀ। ਇਸ ਬੱਦਲਵਾਈ ਧੁੰਦ ਦਾ ਕੋਈ ਮੀਂਹ ਦਾ ਅਸਰ ਤਾਂ ਨਹੀਂ ਹੈ, ਪਰ ਸਿਸਟਮ ਜਿਹੜਾ ਕਿਤੇ ਨਾ ਕਿਤੇ ਉਹ ਬਦਲਦਾ ਹੋਇਆ ਨਜ਼ਰ ਆਵੇਗਾ। ਇਹ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਜਾਂ ਪੱਛਮੀ ਸਿਸਟਮ ਜਿਹੜਾ ਹੈ ਇਹ ਲਗਾਤਾਰ ਪੰਜਾਬ ਵੱਲ ਕੂਚ ਕਰ ਰਹੇ ਨੇ। ਅਜਿਹੇ ਦੇ ਵਿਚਕਾਰ ਇੱਕ ਤਗੜਾ ਮੀਂਹ 1 ਫਰਵਰੀ 2026 ਨੂੰ ਪੰਜਾਬ ਵੱਲ ਕੂਚ ਕਰ ਰਿਹਾ, ਜਿਹਦੇ ਨਾਲ ਕਿਣਮਣ ਕਣੀ ਅਤੇ ਮੀਂਹ ਦੇ ਹਾਲਾਤ ਬਣਦੇ ਹੋਏ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਨਜ਼ਰ ਆਉਣਗੇ। ਇਹ ਸਿਸਟਮ ਜਿਹੜਾ ਪੰਜਾਬ ਤੋਂ ਇਲਾਵਾ ਗੱਲ ਕਰੀਏ ਤਾਂ ਹਿਮਾਚਲ, ਉੱਤਰਾਖੰਡ, ਪੱਛਮੀ ਯੂਪੀ, ਦਿੱਲੀ, ਹਰਿਆਣੇ ਦਾ ਬਹੁਤ ਸਾਰਾ ਇਲਾਕਾ, ਜੰਮੂ ਕਸ਼ਮੀਰ, ਲੇਹ ਲਦਾਖ ਅਤੇ ਬਹੁਤ ਸਾਰੇ ਨੇੜੇ ਤੇੜੇ ਦੇ ਇਲਾਕੇ ਜਿਵੇਂ ਕਿ ਰਾਜਸਥਾਨ ਦਾ ਕੁਛ ਕੁ ਇਲਾਕਾ ਹੋ ਗਿਆ, ਉਹਦੇ ਵਿੱਚ ਦੇਖਣ ਨੂੰ ਮਿਲ ਸਕਦਾ, ਜਿਹਦੇ ਨਾਲ ਠੰਡ ਜਿਹੜੀ ਵੱਧਦੀ ਹੋਈ ਨਜ਼ਰ ਆਵੇਗੀ। 30 ਤਰੀਕ ਤੁਸੀਂ ਦੇਖ ਸਕਦੇ ਹੋ ਕਿ ਦੁਪਹਿਰ ਦੇ ਸਮੇਂ ਤੱਕ ਇਹ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਰਹੇਗੀ ਅਤੇ ਦੁਪਹਿਰ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਸਾਫ਼ ਹੋਵੇਗਾ। ਜਿਵੇਂ 31 ਤਰੀਕ ਆਉਂਦੀ ਹੈ ਫਿਰ ਤੋਂ ਧੁੰਦ ਅਤੇ ਬੱਦਲਵਾਈ ਜਿਹੜੀ ਹੈ ਪੰਜਾਬ ਦੇ ਉੱਪਰ ਸਿਰ ਚੱਕਦੀ ਨਜ਼ਰ ਆਵੇਗੀ। 31 ਤਰੀਕ ਨੂੰ ਸੰਘਣੀ ਧੁੰਦ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿਹਦੇ ਵਿੱਚ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਹੋ ਸਕਦਾ ਕਿ ਮਲੇਰਕੋਟਲਾ, ਤੋਂ ਹੇਠਲੇ ਪਾਸੇ ਸੰਗਰੂਰ ਅਤੇ ਮੋਹਾਲੀ, ਚੰਡੀਗੜ੍ਹ ਅਤੇ ਨਾਲ ਪਾਸੇ ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਇਹਨਾਂ ਇਲਾਕਿਆਂ 'ਚ ਵੀ ਜੀ ਧੁੰਦ ਜਿਹੜੀ ਸੰਘਣੇ ਰੂਪ ਦੇ ਵਿੱਚ ਦੇਖੀ ਜਾ ਸਕਦੀ ਹੈ। ਪਰ ਜਿਵੇਂ ਜਿਵੇਂ 31 ਤਰੀਕ ਸ਼ਾਮ ਦਾ ਦਿਨ ਲੰਘੇਗਾ ਤਾਂ ਇੱਕ ਵੈਸਟਰਨ ਡਿਸਟਰਬੈਂਸ ਪਹਾੜੀ ਖੇਤਰਾਂ ਦੇ ਵਿੱਚ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਨਾਲ ਬਰਫ਼ਬਾਰੀ ਅਤੇ ਕਿਣਮਣ ਕਣੀ ਦੀ ਉਮੀਦ ਨੇ। ਪਰ 1 ਤਰੀਕ ਨੂੰ ਜਿਵੇਂ ਦਿਨ ਚੜ੍ਹਦਾ ਤਾਂ ਸਵੇਰ ਤੋਂ ਹੀ ਜਿਹੜੀ ਹਲਕੀ ਹਲਕੀ ਸਿਸਟਮ ਜਿਹੜੇ ਬਣਨੇ ਸ਼ੁਰੂ ਹੋ ਰਹੇ ਨੇ, ਜਿਨ੍ਹਾਂ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਬਠਿੰਡਾ, ਮਾਨਸਾ, ਸੰਗਰੂਰ ਤੋਂ ਹੁੰਦਾ ਹੋਇਆ ਲੁਧਿਆਣਾ, ਮਲੇਰਕੋਟਲਾ, ਫਿਰ ਮੋਗਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਇਹਨਾਂ ਵਿੱਚ ਮੀਂਹ ਦੀ ਜਿਹੜੀ ਹੈ ਉਹ ਸਟਾਰਟਿੰਗ ਹੁੰਦੀ ਨਜ਼ਰ ਆਵੇਗੀ ਸਵੇਰੇ ਤੋਂ 1 ਫਰਵਰੀ 2026 ਤੋਂ। ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਦੁਪਹਿਰ ਹੁੰਦੇ ਹੁੰਦੇ ਇਹ ਸਿਸਟਮ ਥੋੜ੍ਹਾ ਜਿਹਾ ਆਪਣਾ ਦਾਇਰਾ ਵਧਾਉਂਦਾ ਹੋਇਆ ਨਜ਼ਰ ਆਵੇਗਾ। ਅਗਰ ਗੱਲ ਕਰੀਏ ਤਾਂ ਇਹਨਾਂ ਸਿਸਟਮ ਦੇ ਕਾਰਨ ਜਿਹੜਾ ਮੀਂਹ ਹੈ ਉਹ ਸਾਨੂੰ ਦੁਆਬੇ 'ਚ ਦੇਖਣ ਨੂੰ ਮਿਲੂਗਾ, ਮਾਝੇ 'ਚ ਦੇਖਣ ਨੂੰ ਮਿਲੂਗਾ, ਪਰ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਰਨਾਲਾ, ਮੁਕਤਸਰ ਸਾਹਿਬ, ਬਠਿੰਡਾ, ਕੁਛ ਕੁ ਹਿੱਸਾ ਮਾਨਸੇ ਦਾ, ਉਹਨਾਂ ਵਿੱਚ ਉਮੀਦ ਘੱਟ ਹੈ ਮੀਂਹ ਦੀ। ਅੰਮ੍ਰਿਤਸਰ ਅਤੇ ਤਰਨਤਾਰਨ 'ਚ ਵੀ ਚਾਂਸ ਫਿਲਹਾਲ ਘੱਟ ਲੱਗ ਰਹੇ ਨੇ। ਬਾਕੀ ਜਿੰਨੇ ਵੀ ਇਲਾਕੇ ਨੇ ਜਿਹਦੇ ਵਿੱਚ ਆਪਾਂ ਕਹਿ ਲਈਏ ਮੀਂਹ ਹੋ ਸਕਦਾ, ਉਹ ਜ਼ਿਲ੍ਹੇ ਹੋਣਗੇ ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਸੰਗਰੂਰ ਦਾ ਕੁਛ ਕੁ ਇਲਾਕਾ, ਲੁਧਿਆਣਾ, ਮਲੇਰਕੋਟਲਾ ਅਤੇ ਮੋਗੇ ਦਾ ਕੁਛ ਕੁ ਇਲਾਕਾ, ਜਿਹੜੇ ਇਹਦੇ ਮੀਂਹ ਦੇ ਅੰਦਰ ਆਉਂਦੇ ਨਜ਼ਰ ਆ ਸਕਦੇ ਨੇ 1 ਫਰਵਰੀ 2026 ਦੁਪਹਿਰ ਤੋਂ ਬਾਅਦ। ਬਾਕੀ 2 ਤਰੀਕ ਤੱਕ ਮੌਸਮ ਫਿਰ ਤੋਂ ਸਾਫ਼ ਹੋ ਜਾਵੇਗਾ ਤੇ ਚੰਗੀ ਧੁੱਪ ਨਿਕਲਣ ਦੀ ਉਮੀਦ ਦਿਖਾਈ ਦੇ ਰਹੀ ਹੈ। ਦੁਪਹਿਰ ਦੇ ਸਮੇਂ ਸਵੇਰੇ ਸਵੇਰੇ ਧੁੰਦ ਹੋਊਗੀ ਤੇ ਦੁਪਹਿਰ ਦੇ ਸਮੇਂ ਅਗਰ ਇਹ ਧੁੱਪ ਨਿਕਲੂਗੀ ਤੇ ਸ਼ਾਮ ਹੁੰਦੇ ਹੁੰਦੇ ਕਿਤੇ ਨਾ ਕਿਤੇ ਬੱਦਲਵਾਈ ਫੇਰ ਤੋਂ ਜ਼ੋਰ ਫੜਦੀ ਹੋਈ ਨਜ਼ਰ ਆਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 2 ਫਰਵਰੀ ਤੱਕ ਦੀ ਜਾਣਕਾਰੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।